ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਆਪਣੇ YouTube channel ਤੇ Facebook page Brar dairy farm Moga ਤੇ ਜੀ। ਜੇ ਕਿਸੇ ਵੀਰ ਨੇ ਵੀਡੀਓ ਬਣਵਾਉਣੀ ਹੋਵੇ ਤਾਂ ਮੇਰੇ ਨਾਲ ਸੰਪਰਕ ਕਰ ਸਕਦਾ। ਮੇਰਾ ਮੋਬਾਈਲ ਨੰਬਰ 8876210778 ਜੀ। ਅੱਜ ਦੀ ਵੀਡੀਓ ਸ਼ਹਿਰ ਮੋਗਾ ਜੀ, ਜਿਹੜੇ ਘਰੋਂ ਆਪਾਂ ਵੀਡੀਓ ਬਣਾ ਰਹੇ ਹਾਂ ਜੀ, ਦੁੱਧ ਦਾ ਕੰਮ ਆ ਬਾਈ ਹੁਣਾਂ ਦਾ ਜੀ। ਦੇਖ ਸਕਦੇ ਹੋ ਬਹੁਤ ਗਿਣਤੀ 'ਚ ਪਸ਼ੂ ਰੱਖੇ ਹੋਏ ਆ। ਇਹਨਾਂ 'ਚੋਂ ਇੱਕ ਐਨੀਮਲ ਵਿਕਾਊ ਆ, ਡਿਟੇਲ ਤੁਹਾਨੂੰ ਬਾਈ ਤੋਂ ਲੈ ਕੇ ਦਿੰਦੇ ਆ, ਤਸੱਲੀ ਪਰਖ ਤੁਸੀਂ ਕਰਨੀ ਆ। ਨੰਬਰ ਸਕਰੀਨ ਤੇ ਲਗਾਤਾਰ ਚੱਲਦਾ ਰਹਿਣਾ। ਸਤਿ ਸ਼੍ਰੀ ਅਕਾਲ ਜੀ, ਨਾਮ ਤੇ ਐਡਰੈਸ ਦੱਸ ਦਿਓ ਜੀ।
ਸਤਿ ਸ਼੍ਰੀ ਅਕਾਲ ਜੀ। ਨਾਮ ਜੀ ਗੋਬਿੰਦ ਸਿੰਘ ਹੈ ਜੀ, ਮੋਗਾ ਜ਼ਿਲ੍ਹਾ, ਬੁੱਕਣ ਵਾਲਾ ਰੋਡ, ਠੀਕ ਹੈ, ਨੇੜੇ ਗੁਰਦੁਆਰਾ ਸਾਹਿਬ।
ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ ਜੀ। ਘਰ ਦੇ ਪਸ਼ੂ ਹੀ ਹੈ ਜੀ?
ਹਾਂਜੀ ਬਾਈ ਜੀ, ਘਰ ਦੀ।
ਠੀਕ ਹੈ ਵੀਰੇ। ਜਿਹੜੀ ਮੱਝ ਆਪਾਂ ਵਿਕਾਊ ਕੀਤੀ, ਸੂਆ ਕਿੰਨਵਾਂ ਜੀ?
ਬਾਈ ਜੀ ਤੀਜਾ ਸੂਆ ਜੀ।
ਠੀਕ ਹੈ, ਤੀਜਾ ਸੂਆ ਸੂੰਦੀ ਹੈ। ਸਮਾਂ ਕਿੰਨਾ ਲਊਗੀ ਜੀ
ਸਮਾਂ ਜੀ 7 ਕੁ ਦਿਨ ਲਊਗੀ ਡੇਟ ਮੁਤਾਬਕ ਜੀ।
ਡੇਟ ਮੁਤਾਬਕ?
ਹਾਂਜੀ, ਆਪਣੇ
ਠੀਕ ਹੈ ਜੀ। ਪਿਛਲੇ ਸੂਏ ਕਿੰਨਾ ਦੁੱਧ ਦਿੱਤਾ ਜੀ ਇਹਨੇ?
ਪਿਛਲੇ ਸੂਏ 13 ਕੁ ਲੀਟਰ ਦੁੱਧ ਦਿੱਤਾ ਜੀ ਇਹਨੇ, ਚੋਇਆ ਜੀ।
ਚੋਇਆ ਵਾ ਜੀ ਆਪਣਾ?
ਹਾਂਜੀ,
ਠੀਕ ਹੈ ਵੀਰੇ। ਐਗਤੀਆਰ ਜਾਊ ਪਲੱਸ ਨੂੰ ਜੀ।
ਐਤਕੀ ਜਾਊਗੀ ਜੀ। ਹਾਂਜੀ, ਸੀਮਨ ਆਪਣੇ ਘਰ ਦੇ ਝੋਟੇ ਤੇ ਹੀ ਗੱਭਣ ਆ ਜੀ, ਡਾਇਰੈਕਟਰ ਰੋਡ।
ਸੀਮਨ ਕਿਹੜਾ ਲੱਗਿਆ ਜੀ ਇਹਦੇ? ਡਾਇਰੈਕਟ ਕ੍ਰੋਸਿੰਗ ਆ ਜੀ। ਇਹ ਜੇ ਮਾਲੀ ਦਾ ਮਦਰ ਮਿਲਕ ਰਿਕਾਰਡ ਜੀ?
ਮਤਲਬ ਮਿਲਕ ਰਿਕਾਰਡ ਜੀ ਹੈਗਾ ਵੀ 25 ਪਲੱਸ ਹੈ ਜੀ।
ਠੀਕ ਹੈ ਵੀਰੇ।
ਹਾਂਜੀ
ਥਣਾਂ ਦੀ ਭਾਰ ਪਿੱਛੇ ਦੀ ਗਾਰੰਟੀ ਹੈ ਜੀ?
ਹਾਂਜੀ, ਪੂਰੀ ਗਾਰੰਟੀ ਹੈ ਜੀ।
ਠੀਕ ਹੈ ਵੀਰੇ, ਤੋਰ ਕੇ ਦਿਖਾ ਦਿਓ ਜੀ। ਸੂਆ ਬਾਈ ਦੱਸਦਾ, ਸਿਰ ਤੇ ਕੀ ਹੋਇਆ ਜੀ ਇਹਦੇ?
ਇਹਦੇ ਵੈਸੇ ਹੀ ਹੱਡ ਜਿਹਾ ਹੋਇਆ ਵੀ ਕੋਈ ਇਹੋ ਜਿਹੀ ਗੱਲ ਗੰਢ ਗੁੰਢ ਹੈ ਨੀ ਗੀ, ਕੋਈ ਪੱਕਾ ਹੀ ਹੱਡ ਜਾਂ ਕੋਈ ਚੱਕਰ ਹੀ ਨਹੀਂ।
ਠੀਕ ਹੈ ਜੀ, ਠੀਕ ਹੈ ਵੀਰੇ, ਵੈਸੇ ਹੀ ਹੋਇਆ ਵਾ ਜੀ।
ਹਾਂਜੀ, ਵੀ ਜਿਵੇਂ ਸਿਰ ਸੁਰ ਮਰਾ ਲਿਆ ਸੀ ਪਹਿਲਾਂ ਜੀ।
ਠੀਕ ਹੈ ਜੀ, ਅੱਛਾ ਜੀ, ਠੀਕ ਹੈ ਵੀਰੇ। ਸੂਆ ਬਾਈ ਦੇ ਦੱਸਣ ਮੁਤਾਬਕ ਜੀ ਤੀਜਾ ਸੂੰਦੀ ਹੈ ਜੀ। ਡੇਟ ਮੁਤਾਬਕ ਲਗਭਗ ਹਫ਼ਤਾ ਲੈ ਜੂ, ਇੱਕ ਅੱਧਾ ਦਿਨ ਪਸ਼ੂ ਉੱਪਰ ਵੀ ਲਿਜਾ ਸਕਦਾ ਜਾਂ ਪਹਿਲਾਂ ਵੀ ਸੂ ਸਕਦਾ। ਤਿਆਰੀ ਸੋਹਣੀ ਕੀਤੀ ਹੋਈ ਹੈ, ਮੋੜ ਲਿਓ ਵੀਰੇ। ਵਜਨ ਵਜੂਦ ਦੇ ਪੱਖ ਤੋਂ ਪੂਰੀ ਚੰਗੀ ਆ। ਥਣਾਂ ਦੇ ਸਾਈਜ਼ ਵੀ ਸੋਹਣੇ ਆ, ਗੈਪ ਤੇ ਲੱਗੇ ਆ। ਹੱਥੀ ਚਵਾਈ ਵਾਲਾ ਥਣ, ਸੋਹਣਾ ਮੋਟਾ ਥਣ, ਕੱਲਾ ਕੱਲਾ ਨਿਖੜਵਾ। ਬਾਕੀ ਬਾਈ ਦੱਸਦਾ ਕਿ ਆਪਣੇ ਮਾਲੀ ਤੋਂ ਹੀ ਕ੍ਰੋਸ ਆ ਜੀ ਇਹ। ਮਾਲੀ ਦਾ ਮਦਰ ਮਿਲਕ ਰਿਕਾਰਡ 25 ਕਿਲੋ ਦਾ ਜੀ। ਬਾਕੀ ਹਵਾਨਾ ਤੁਹਾਨੂੰ ਬੈਕ ਸਾਈਡ ਤੋਂ ਦਿਖਾ ਦਿੰਨੇ ਆ, ਜਿਹੜੇ ਹਜੇ 5-4 ਦਿਨ ਪਏ ਆ। ਬਾਲ ਢਿੱਲਾ ਤੁਹਾਨੂੰ ਹਵਾਨੇ 'ਚ ਦੇਖ ਰਹੀਆਂ ਨੇ ਸਾਰੀਆਂ, ਕਰਮ ਵਾਲੇ ਨੇ ਕੱਢ ਕੇ ਸੂਣਾ। ਵਜਨ ਵਜੂਦ ਦੇ ਪੱਖ ਤੋਂ ਪੂਰੀ ਚੰਗੀ ਆ, ਗੋਲ ਪਿੱਠ ਪੁੜਾ, ਠੰਡੀ ਸੀਲ, ਥਣਾਂ ਦੀ ਭਾਰ ਪਿੱਛੇ ਦੀ ਬਾਈ ਕਹਿੰਦਾ ਆਪਣੀ ਫੁੱਲ ਗਾਰੰਟੀ ਹੋਊਗੀ, ਬੇਫਿਕਰ ਹੋ ਜਾਓ। ਤੇ ਡਿਮਾਂਡ ਕੀ ਰਹਿਣ ਵਾਲੀ ਹੈ ਜੀ ਇਹਦੀ?
ਨਿਵਾੜ ਜੀ ਫੋਨ ਤੇ ਕਰ ਲਾਂਗੇ।
ਫੋਨ ਤੇ ਜੀ, ਠੀਕ ਆ। ਡਿਮਾਂਡ ਬਾਈ ਕਹਿੰਦਾ ਆਪਾਂ ਫੋਨ ਤੇ ਕਰ ਲਾਂਗੇ ਜੀ। ਜਿਹਨੂੰ ਨਗ ਕੋਈ ਵੀ ਪਸੰਦ ਆਊਗਾ, ਨੰਬਰ
ਉਹ ਠੰਡੀ ਸੀਲ ਪੂਰੀ ਵਧੀਆ, ਕੋਈ ਇਹੋ ਜਿਹਾ ਹੈ ਨੀਗਾ, ਮਤਲਬ ਕਿ ਚਵਾਈ ਚੋਈ ਨੂੰ ਬਹੁਤ ਜਿਹੜਾ ਮਰਜ਼ੀ ਭਰਾ ਜਵਾਬ ਚੋਲੇ, ਪੂਰੀ ਪੂਰੀ ਪੂਰੀ।
ਠੀਕ ਹੈ ਵੀਰੇ, ਪੋਲੀ ਹੈ ਚਵਾਈ ਜੀ ਇਹਦੀ? ਠੀਕ ਹੈ ਵੀਰੇ।
ਹਾਂਜੀ।
ਬਾਕੀ ਜਿਹਨੂੰ ਨਗ ਪਸੰਦ ਆਊਗਾ, ਨੰਬਰ ਸਕਰੀਨ ਤੇ ਲਗਾਤਾਰ ਚੱਲੂਗਾ ਜੀ। ਧੰਨਵਾਦ।